ਜੀ, ਸਤਿ ਸ਼੍ਰੀ ਅਕਾਲ। ਮੈਕ ਬੁਟੀਕ ਐਂਡ ਹੋਮਮੇਡ ਵੀਡੀਓ channel ਤੇ ਤੁਹਾਡਾ ਸਵਾਗਤ ਹੈ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਕਰਨਾ ਨਾ ਭੁੱਲਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਸਰਦੀਆਂ ਵਾਲੇ ਸੂਟ, ਵੂਲਨ ਦੇ ਸੂਟ ਨੇ ਜੀ ਇਹ। ਤੇ ਇਹ ਬਹੁਤ ਗਰਮ ਕੱਪੜਾ ਹੈ ਜੀ, ਤੁਹਾਨੂੰ ਪੂਰੀ ਸਰਦੀ ਜਿਹੜੀ ਠੰਡ ਨਹੀਂ ਲੱਗਣ ਦਊਗਾ। ਤੇ ਇਹਨਾਂ ਨਾਲ ਤੁਹਾਨੂੰ ਸਟਿਚ ਕਰਾਉਣ ਦੀ ਵੀ ਲੋੜ, ਇਹਨਾਂ ਜਿਹੜਾ ਪਲਾਜੋ ਹੈਗਾ ਜੀ ਤੇ ਇਹ ਸਟਿਚ ਕਰਾਏ ਹੋਈ ਹੈਗਾ ਵਾ ਜੀ। ਤੇ ਇਹਦੇ ਵਿੱਚ ਆਪਣਾ ਫਸਟ ਸੂਟ ਹੈਗਾ ਜੀ ਬਲੈਕ। ਦੇਖੋ ਜੀ, ਇਹਦੇ ਨਾਲ ਜਿਹੜੀ ਆ ਜਾਕਟ ਵੀ ਅਟੈਚ ਹੈਗੀ ਤੇ ਇਹ ਬਲੈਕ ਕਲਰ ਆ। ਬਲੈਕ ਕਲਰ ਕਿਹਨੂੰ ਨਹੀਂ ਪਸੰਦ ਹੁੰਦਾ? ਤੇ ਇਹ ਬਲੈਕ ਕਲਰ ਜਿਹੜਾ ਸਾਰਿਆਂ ਦੇ ਸੂਟ ਕਰਦਾ ਗਾ, ਬਹੁਤ ਸੋਹਣਾ ਸੂਟ ਹੈ ਜੀ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਜੀ। ਦੇਖੋ ਜੀ, ਇਹ ਹੈਗੀ ਇਹਦੇ ਨਾਲ ਜਿਹੜੇ ਆ ਉਹ ਜਾਕਟ ਵੀ ਅਟੈਚ ਹੈਗੀ ਤੇ ਇਹਦੇ ਵਿੱਚ ਦੋ ਕਲਰ ਨੇ ਜੀ, ਵਾਈਟ ਤੇ ਬਲੈਕ। ਇਹਨਾਂ ਦੋਨਾਂ ਦਾ ਜਿਹੜਾ ਕੰਬੀਨੇਸ਼ਨ ਆ ਬਹੁਤ ਵਧੀਆ ਬਣ ਰਿਹਾ ਹੈਗਾ। ਤੇ ਦੇਖੋ ਇਹ ਦੋ ਵੀ ਕਿੰਨੇ ਖਿੜ ਰਹੇ ਨੇ ਜੀ। ਇਹ ਪੂਰੀ ਸਰਦੀ ਤੁਹਾਨੂੰ ਵਧੀਆ ਲੱਗਣਗੇ ਜੀ ਇਹ ਸੂਟ ਸਾਰੇ। ਤੇ ਇਹਦੇ ਨਾਲ ਆਪਣਾ ਪਲਾਜ਼ੋ ਹੈ ਜੀ। ਆਇਓ। ਆ ਦੇਖੋ ਜੀ, ਇਹਦੇ ਵਿੱਚ ਜਿਹੜਾ ਬਾਰਡਰ ਵੀ ਬਣਿਆ ਹੋਇਆ ਹੈਗਾ, ਵਾਈਟ ਤੇ ਬਲੈਕ ਕਲਰ ਦਾ ਜਿਹੜਾ ਬਹੁਤ ਕੰਬੀਨੇਸ਼ਨ ਹੈ। ਤੇ ਇਹ ਆਪਣਾ ਹੈਗਾ ਜੀ ਪਲਾਜ਼ੋ, ਸਟਿਚ ਕਰਿਆ ਹੋਇਆ ਜੀ ਇਹ ਨਾਲ ਦੀ ਨਾਲ। ਇਹ ਸਾਰੇ ਸੂਟ ਜਿਹੜੇ ਸਟਿਚ ਕਰੇ ਹੋਏ ਮਿਲਣਗੇ ਤੁਹਾਨੂੰ ਜੀ। ਪੂਰੀ ਸਰਦੀ ਇਹ ਤੁਹਾਨੂੰ ਠੰਡ ਨਹੀਂ ਲੱਗਣ ਦਿੰਦੇ। ਬਹੁਤ ਸੌਫਟਲੀ ਕੱਪੜਾ ਜੀ ਇਹ, ਬਹੁਤ ਜ਼ਿਆਦਾ ਸੌਫਟਲੀ ਕੱਪੜਾ ਹੈ ਜੀ ਇਹ। ਦੇਖੋ ਜੀ, ਇਹ ਆਪਣਾ ਹੈਗਾ ਗਾ ਨੈਕਸਟ ਸੂਟ ਤੇ ਇਹ ਹੈਗਾ ਜੀ ਵਾਈਨ ਕਲਰ ਦਾ ਸੂਟ। ਇਹ ਨਾ ਜਿਹੜੀ ਆ ਕੋਟੀ ਹੈਗੀ ਤੁਹਾਨੂੰ ਜਾਕਟ, ਉਹ ਤੁਹਾਨੂੰ ਅਟੈਚ ਨਹੀਂ ਮਿਲੂਗੀ, ਉਹ ਅਲੱਗ ਤੋਂ ਮਿਲੂਗੀ। ਤੁਸੀਂ ਇਹ ਜਿਹੜੀ ਹੈ ਜਾਕਟ ਨੂੰ ਅਲੱਗ ਵੀ ਪਾ ਸਕਦੇ ਹੋ ਤੇ ਇਹਦੇ ਉੱਤੋਂ ਦੀ ਲੈ ਕੇ ਪਾ ਸਕਦੇ ਹੋ, ਇਹ ਅਲੱਗ ਤੋਂ ਵੀਅਰ ਹੈਗਾ। ਤੇ ਇਹਦਾ ਇੱਕ ਪਜਾਮਾ ਵੀ ਹੈ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ ਜੀ। ਬਲੈਕ ਵਿੱਚ ਤੁਹਾਨੂੰ ਕਈ ਕਲਰ ਮਿਲ ਜਾਣਗੇ। ਦੇਖੋ ਆਪਾਂ ਸੌਰੀ, ਬਲੈਕ ਦੇ ਵਿੱਚ ਕਈ ਡਿਜ਼ਾਈਨ ਮਿਲ ਜਾਣਗੇ ਕਿਉਂਕਿ ਬਲੈਕ ਦੇ ਵਿੱਚ ਬਹੁਤ ਜ਼ਿਆਦਾ ਡਿਜ਼ਾਈਨ ਆਏ ਨੇਗੇ ਜੀ। ਦੇਖੋ ਜੀ, ਇਹ ਇੱਦਾਂ ਪਊਗਾ। ਇਹਦੇ ਜਿਹੜੇ ਆ ਵਾਈਨ ਤੇ ਵਾਈਟ ਕਲਰ ਦੀਆਂ ਲਾਈਨਾਂ ਬਣੇ ਹੋਏ ਨੇ, ਇਹਦੇ ਵਿੱਚ ਬਾਰਡਰ ਨਹੀਂ ਹੈਗਾ ਜੀ। ਤੇ ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ, ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ ਹੈਗਾ। ਦੇਖੋ ਇਹ ਜੀ, ਇਹਦੇ ਵਿੱਚ ਜਿਹੜਾ ਵਾਈਟ ਤੇ ਵਾਈਨ ਕਲਰ ਦਾ ਕੰਬੀਨੇਸ਼ਨ ਜ਼ਿਆਦਾ ਬਣ ਰਿਹਾ ਹੈਗਾ ਤੇ ਬਹੁਤ ਸੋਹਣਾ ਸੂਟ ਹੈ ਜੀ, ਇਹ ਵੀ ਸਟਿਚ ਕਰਵਾਇਆ ਹੋਇਆ ਹੈ ਜੀ। ਤੇ ਹੁਣ ਆਪਣਾ ਹੈਗਾ ਜੀ ਨੈਕਸਟ ਕਲਰ, ਜੋ ਕਿ ਆਪਣਾ ਹੈਗਾ ਗਾ ਡਾਰਕ ਗ੍ਰੀਨ ਕਲਰ, ਮਹਿੰਦੀ ਕਲਰ।
ਮਹਿੰਦੀ ਕਲਰ। ਇਹਦੀ ਵੀ ਜਾਕਟ
ਦੇਖੋ ਜੀ, ਇਹਦੇ ਜਿਹੜੀ ਜਾਕਟ ਹੈ ਉਹ ਅਟੈਚ ਹੈਗੀ।
ਦੇਖੋ ਕਿੰਨਾ ਸੋਹਣਾ ਸੂਟ ਹੈ ਜੀ ਇਹ। ਇਹਦੇ ਥੱਲੇ ਬਾਰਡਰ ਵੀ ਬਣਿਆ ਹੋਇਆ ਜੀ। ਦੇਖੋ। ਦੇਖੋ ਜੀ, ਇਹ ਨਾ ਆਹ ਪਜਾਮਾ ਗਾ। ਦੇਖੋ ਜੀ, ਬਹੁਤ ਸੋਹਣਾ ਸੂਟ ਹੈ ਜੀ ਇਹ। ਇਹਦੇ ਵਿੱਚ ਜਿਹੜਾ ਵਾਈਟ ਤੇ ਮਹਿੰਦੀ ਕਲਰ ਦਾ ਕੰਬੀਨੇਸ਼ਨ ਹੈ ਜੀ। ਕਿੰਨਾ ਸੋਹਣਾ ਸੂਟ ਹੈ ਜੀ ਇਹ ਵੀ। ਤੇ ਤੁਹਾਨੂੰ ਜਿੰਨੇ ਵੀ ਪੀਸ ਮਿਲਣਗੇ, ਸਾਰਿਆਂ ਵਿੱਚ ਵਾਈਟ ਕਲਰ ਜ਼ਰੂਰ ਹੈ ਜੀ। ਦੇਖੋ ਜੀ, ਇਹ ਆਪਣਾ ਹੈਗਾ ਗਾ ਜੀ navy blue colour. Navy blue colour ਵੀ ਹੈ ਜੀ, ਇਹ ਸਕਾਈ ਬਲੂ ਕਲਰ ਵੀ ਹੈ। ਇਹ ਨਾ ਜਿਹੜੀ ਜਾਕਟ ਹੈ ਉਹ ਅਟੈਚ ਹੀ ਹੈ ਜੀ ਤੇ ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਇਹ ਥੱਲੇ ਵੀ ਜਿਹੜਾ ਬਾਰਡਰ ਬਣਿਆ ਹੋਇਆ ਜੀ।
ਇਹਨੇ
ਦੇਖੋ, ਅਟੈਚ ਹੈ ਜੀ ਇਹ ਜਾਕਟ ਤੇ ਇਹਨਾਂ ਵੀ ਤੁਹਾਨੂੰ ਜਿਹੜਾ ਪਜਾਮਾ ਮਿਲੇਗਾ, ਗਰਮ ਪਜਾਮਾ ਜੀ ਇਹ। ਤੇ ਵੀ ਸਾਰੇ ਜਿਹੜੇ ਸੂਟ ਇਹ ਵੀ ਸਟਿਚ ਕਰਵਾਇਆ ਹੋਇਆ ਜੀ ਤੇ ਇਹ ਬਹੁਤ ਸੋਹਣਾ ਸੂਟ ਹੈ ਜੀ।
ਕਲਰ ਕਿਹੜਾ ਸੀ ਇਹ?
ਇਹ ਨੇਵੀ ਬਲੂ।
ਆਹ ਲੈ।
ਤੇ ਇਹ ਆਪਣਾ ਹੈਗਾ ਜੀ ਮੋਰ ਪੰਖੀ ਕਲਰ।
ਇਹਦੇ ਨਾਲ ਜਾਕਟ ਕੋਟੀ ਕੁਝ ਨਹੀਂ ਹੈਗਾ।
ਇਹ ਨਾ ਜਾਕਟ ਕੋਟੀ ਕੁਝ ਵੀ ਨਹੀਂ ਹੈਗਾ, ਪਰ ਇਹ ਸੋਹਣਾ ਬਹੁਤ ਲੱਗ ਰਿਹਾ ਹੈਗਾ।
ਨੀਚੇ ਨੇੜੇ ਕਰ ਦੇ। ਇਹਦੀ ਡਿਜ਼ਾਈਨਿੰਗ ਸੋਹਣੀ ਹੈ ਨਾ ਵੈਸੇ।
ਇਹਦੀ ਡਿਜ਼ਾਈਨਿੰਗ ਸੋਹਣੀ ਹੈ ਜੀ।
ਇਹਦੇ ਪਲਾਜੋ ਤੇ ਵੀ ਡਿਜ਼ਾਈਨ ਬਣਿਆ ਹੋਇਆ ਹੈ। ਪਲਾਜੋ ਜਿਹੜਾ,
ਹਾਂਜੀ, ਇਹਦੇ ਪਲਾਜੋ ਤੇ ਵੀ ਡਿਜ਼ਾਈਨ ਬਣਿਆ ਹੋਇਆ ਹੈ। ਕੋਟੀ ਤੁਸੀਂ ਆਪ ਹੀ ਆਪਣੇ ਆਪ ਵੇਅਰ ਕਰ ਸਕਦੇ ਹੋ।
ਇਹਦੀ ਕੋਟੀ ਪਾਉਣ ਦੀ ਲੋੜ ਹੀ ਨਹੀਂ ਹੈਗੀ, ਇਹ ਤਾਂ ਗਰਮ ਕੱਪੜਾ ਪੂਰਾ।
ਹਾਂ, ਇਹ ਤਾਂ ਬਹੁਤ ਗਰਮ ਕੱਪੜਾ ਜੀ। ਦੇਖੋ ਜੀ, ਇਹਦੇ ਪਜਾਮੇ ਤੇ ਵੀ ਜਿਹੜਾ ਡਿਜ਼ਾਈਨ ਬਣਿਆ ਹੋਇਆ ਹੈਗਾ ਤੇ ਇਹ ਵੀ ਬਹੁਤ ਸੋਹਣਾ ਸੂਟ ਹੈ ਜੀ।
ਮੋਰ ਪੰਖੀ ਤੇ ਵਾਈਟ।
ਮੋਰ ਪੰਖੀ ਤੇ ਵਾਈਟ ਕਲਰ, ਤੁਹਾਨੂੰ ਮੈਂ ਪਹਿਲਾਂ ਹੀ ਕਹਿ ਦਿੱਤਾ, ਵਾਈਟ ਕਲਰ ਹਮੇਸ਼ਾ ਸਾਰੇ 'ਚ ਮਿਲੇਗਾ। ਦੇਖੋ ਜੀ, ਹੁਣ ਆਪਾਂ ਨੈਕਸਟ ਸੂਟ ਦਿਖਾਉਂਦੇ ਤੁਹਾਨੂੰ।
ਆ ਮੈਨੂੰ ਦੇ ਦੇ, ਮੈਂ ਫੜਾ ਦੇਣਾ। ਇਹ ਕਿਸੇ ਨੇ ਲੈ ਲਿਆ, ਪਸੰਦ ਆ ਗਿਆ ਸੀ।
ਹਾਂਜੀ।
ਹਾਂ, ਵੈਸੇ ਇਹਦੇ ਵਿੱਚ ਤਿੰਨ ਚਾਰ ਨੇ ਜਿਹੜੇ ਸੂਟ ਉਹ ਸੇਲ ਹੋ ਗਏ ਨਾ।
ਹਾਂ, ਹਾਂਜੀ,
ਪੀਸ ਸੋਹਣੀ ਹੈਗੀ। ਇਹਦੇ ਵਿੱਚ ਕਲਰ ਕਿਹੜਾ ਰਹਿ ਗਿਆ ਹੋਰ?
ਬਲੈਕ ਹੀ ਰਹਿ ਗਿਆ ਓਨਲੀ। ਆ ਦਿਖਾਉਂਦੇ ਆ।
ਹਾਂ, ਇਹ ਤਾਂ ਉਹਦੇ ਨਾਲ ਜਾਕਟ ਦਿਖਾਈ ਸੀ, ਇਹ 'ਚ ਜਾਕਟ ਨਹੀਂ ਹੈਗੀ ਸ਼ਾਇਦ। ਆ ਬਲੈਕ
ਸ਼ਾਲ ਪਜਾਮੀ ਆਹ ਰੰਗ ਸੋਹਣਾ ਹੈ ਹਨਾ।
ਤੇਰੀ ਵੀਡੀਓ
ਹਾਏ ਰਹਿਣ ਦੇ, ਆਪਣੇ ਮੈਨੂੰ ਕਿਹੜਾ ਦੱਸ।
ਦੇਖੋ ਜੀ, ਇਹ ਆਪਣਾ ਬਲੈਕ ਕਲਰ ਹੋਰ ਹੈ ਜੀ ਤੇ
ਦੋਨੇ ਉਹ ਇੱਕੋ ਜਿਹੇ ਨੇ ਕਹਿੰਦੀ ਆ।
ਸਮਝ ਨਹੀਂ ਆਈ।
ਇਹਦੇ ਨਾਲ ਹੈ ਜਿਹੜਾ,
ਚਾਕਾਂ ਵਾਲਾ ਇਹ।
ਹਾਂ,
ਇਹਦੇ ਵਾਂਗੂ ਕਹਿੰਦੀ ਆ ਮੈਂ ਤਾਂ ਇਹ ਫਰਾਕ ਹੀ ਹੈ।
ਉਹ ਤਾਂ ਫਰਕ ਨਹੀਂ।
ਦੇਖੋ ਜੀ, ਜਿਹੜਾ ਆਹ ਬਲੈਕ ਕਲਰ ਹੈ ਜੀ, ਇਹ ਨਾ ਜਿਹੜੀ ਹੈਗੀ ਜਾਕਟ ਹੈ ਉਹ ਅਟੈਚ ਨਹੀਂ ਹੈਗੀ ਗੀ, ਉਹ ਨਾ ਅਟੈਚ ਸੀਗੀ। ਦੇਖੋ, ਇਹ ਵੀ ਬਹੁਤ ਸੋਹਣਾ ਸੂਟ ਹੈ।
ਤੇ ਆਹ ਦੇਖੋ ਜੀ, ਇਹਦੀ ਜਾਕਟ ਹੈ।
ਇਹ ਆਪਾਂ ਕੱਲੀ ਕੋਟੀ ਵੀ ਸੂਟ ਨਾਲ ਪਾ ਸਕਦੇ ਹਾਂ।
ਹਾਂ, ਇਹ ਕੋਟੀ ਵੀ ਬਲੈਕ ਕਲਰ ਦੀ ਹੈ ਜਿਹੜੀ, ਉਹ ਕਿਸੇ ਸੂਟ ਨਾਲ ਪਾ ਸਕਦੇ ਆਪਾਂ, ਕਿਸੇ ਵੀ ਸੂਟ ਨਾਲ।
ਇਹਦੇ ਨਾਲ ਨਹੀਂ ਅਟੈਚ ਹੈਗੀ, ਇਹਦੇ ਨਾਲ ਨਹੀਂ ਅਟੈਚ ਹੈਗੀ ਜਾਕਟ।
ਦੇਖੋ ਜੀ, ਦਾ ਪਜਾਮਾ ਆ ਸੀ। ਦੇਖੋ ਜੀ, ਇਹਦਾ ਪਜਾਮਾ।
ਪਜਾਮਾ ਸਾਰੇ ਕੀ ਬੋਲਦੇ।
ਦੇਖੋ ਜੀ, ਆਪਣਾ ਪਜਾਮਾ।
ਸੇਮ ਹੀ ਨੇ ਤਾਂ, ਬਲੈਕ ਹੀ ਕਲਰ ਨੇ।
ਹਾਂਜੀ, ਬਲੈਕ ਕਲਰ ਹੀ ਹੋਣਗੇ। ਆ ਦਿਓ।
ਇਹ ਤੇ ਪਲਾਜ਼ੋ ਚ ਡਿਜ਼ਾਈਨ ਹੈ, ਜਿਹਦੇ ਨਾਲ ਜਾਕਟ ਅਟੈਚ ਨਹੀਂ ਹੈਗੀ ਉਹਦੇ ਨਾਲ ਮਤਲਬ ਪਲਾਜ਼ੋ ਦਾ ਡਿਜ਼ਾਈਨ ਹੈਗਾ।
ਚੁੱਪ ਚੁੱਪ ਚੁੱਪ। ਦੇਖੋ ਜੀ, ਜਿਹਦੇ ਨਾਲ ਆਪਣੀ ਜਿਹੜੀ ਹੈ ਜਾਕਟ ਅਟੈਚ ਨਹੀਂ ਹੈਗੀ ਤੇ ਉਹਦੇ ਪਲਾਜ਼ੋ ਤੇ ਵੀ ਡਿਜ਼ਾਈਨ ਹੈਗਾ।
ਤੇ ਖੁੱਲਾ ਹੈ ਪਲਾਜ਼ੋ।
ਤੇ ਖੁੱਲਾ ਵੀ ਬਹੁਤ ਹੈ ਨੀਚੋਂ।
ਜਿਹਦੇ ਨਾਲ ਮਤਲਬ ਜਾਕਟ
ਦੇਖੋ, ਇਹ ਲੂਜ਼ ਵੀ ਹੁੰਦੇ ਨੇ ਜੀ, ਦੇਖੋ ਕਿੰਨਾ ਜ਼ਿਆਦਾ ਲੂਜ਼ ਹੋਤਾ ਹੈ। ਦੇਣਾ ਹੈ, ਹਰ ਕੋਈ ਪਾ ਸਕਦਾ, ਮੋਟਾ ਪਤਲਾ ਠੀਕ ਠਾਕ ਜਾਂ ਮੀਡੀਅਮ ਕੁਝ ਵੀ ਪਾ ਸਕਦਾ।
ਹਰ ਕੋਈ ਪਾ ਸਕਦਾ। ਹਰ ਕੋਈ ਪਾ ਸਕਦਾ ਇਹਨੂੰ, ਮੋਟਾ ਪਤਲਾ। ਜਿਵੇਂ ਤੇਰੇ ਸਾਰੇ ਆ ਤੇਰੇ ਆਜੂ ਸਾਈਜ਼ ਇਹਨਾਂ ਚੋਂ।
ਮੰਮੀ, ਆਹ ਕੀ ਗੱਲ ਆ ਯਾਰ। ਦੇਖੋ ਜੀ, ਇਹ ਆਪਣਾ ਹੈਗਾ ਜੀ ਸੂਟ।
ਨਹੀਂ, ਜਿਵੇਂ ਵੀ ਹੁਣ ਤੇਰੇ ਸੂਟ ਕੋਈ ਆਉਂਦਾ।
ਇਹ ਫਰਾਕ ਟਾਈਪ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ।
ਨਹੀਂ, ਜਾਕਟ ਨਹੀਂ ਪੁੱਤ ਇਹਦੇ ਤਾਂ ਵੈਸੇ ਹੀ ਉਹਦੀ ਜਾਕਟ ਨਹੀਂ ਇਹਦੇ ਨਾਲ ਅਟੈਚ ਹੈਗੀ।
ਹਾਂਜੀ ਹਾਂਜੀ।
ਇਹਦੇ ਨਾਲ ਜਾਕਟ।
ਦੇਖੋ ਜੀ, ਆਪਾਂ ਜਿਹੜੇ ਹੁਣ ਤੁਹਾਨੂੰ ਵੂਲਨ ਦੇ ਸੂਟ ਦਿਖਾਏ ਨੇ, ਇਹਨਾਂ ਦਾ ਪ੍ਰਾਈਜ਼ ਹੈ ਜਿਹੜਾ ਉਹ 750 ਜੀ। ਜੇ ਤੁਸੀਂ ਬਾਜ਼ਾਰਾਂ ਵਿੱਚ ਲੈ ਲਓ, 1200 1300 ਤੋਂ ਘੱਟ ਤੁਹਾਨੂੰ ਇਹ ਕੋਈ ਸੂਟ ਨਹੀਂ ਮਿਲਣਾ ਜੀ। ਪਰ ਆਪਣੀ ਸ਼ੋਪ 'ਤੇ ਜਿਹੜਾ ਇਹ 750 ਦੇ ਸੂਟ ਮਿਲੂਗਾ ਜੀ। ਚਾਹੇ ਤੁਸੀਂ ਬਿਨਾਂ ਜਾਕਟ ਅਟੈਚ ਤੋਂ ਲਓ, ਚਾਹੇ ਕੋਈ ਵੀ ਸੂਟ ਲਓ ਜਿਹੜੇ ਤੁਹਾਨੂੰ ਦਿਖਾਏ ਨੇ, ਤੇ ਤੁਹਾਨੂੰ ਇਹ ਸਾਰਾ ਫਿਕਸ ਦਾ ਰੇਟ ਮਿਲੂਗਾ 750। ਜੇ ਕਿਸੇ ਨੇ ਆਰਡਰ ਕਰਵਾਉਣਾ ਬਾਹਰੋਂ, ਔਨਲਾਈਨ ਆਰਡਰ ਕਰਵਾਉਣਾ, ਤੇ ਉਹਦੇ ਸ਼ਿਪਿੰਗ ਦੇ ਚਾਰਜ ਜਿਹੜੇ ਅਲੱਗ ਤੋਂ ਮਿਲਣਗੇ। ਧੰਨਵਾਦ।
ਕਿੰਨੇ ਮਿੰਟ ਦੀ?
ਤੇ ਇੱਥੇ ਜੀ ਆਪਾਂ ਆਪਣੀ ਵੀਡੀਓ ਦਾ ਜਿਹੜਾ ਐਂਡ ਕਰ ਦੇਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੇਂ ਨਵੇਂ ਸੋਹਣੇ ਸੋਹਣੇ ਸੂਟ ਲੈ ਕੇ। ਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ, ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਤੇ ਹੁਣ ਆਪਾਂ ਮਿਲਦੇ ਹਾਂ ਅਗਲੇ ਬਲੌਗ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।